ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਵਾਲੇ ਆਪ ਹੀ ਸ਼ਰਾਬ ਦੇ ਨਾਲ ਡੱਕੇ ਰਹਿੰਦੇ ਨੇ ਤੇ ਉੱਥੇ ਹੀ ਹੁਣ ਪੰਜਾਬ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਜਾ ਰਿਹਾ ਹੈ। ਭਾਜਪਾ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ ਤੇ ਜਿਸ ਦੇ ਤਹਿਤ ਦੱਸ ਦਈਏ ਕਿ ਅਸ਼ਵਨੀ ਸ਼ਰਮਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਉਹਨਾਂ ਨੇ ਪਲਟਵਾਰ ਕੀਤਾ ਹੈ। ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਅੱਜ ਬੀਜੇਪੀ ਦੀ ਬਹੁਤ ਲੋੜ ਹੈ ਤੇ ਉੱਥੇ ਹੀ 2027 ਆਉਣ ਦੋ ਤੇ ਉੱਥੇ ਹੀ ਲੋਕ ਚਾਹੁੰਦੇ ਨੇ ਕਿ ਇਸ ਵਾਰ ਅਸੀਂ ਕਮਲ ਦਾ ਫੁੱਲ ਪੰਜਾਬ ਦੇ ਵਿੱਚ ਲੈ ਕੇ ਆਈਏ ਤੇ ਜਿਸ ਦੇ ਤਹਿਤ ਝਾੜੂ ਸਰਕਾਰ ਨੂੰ ਤੀਲਾ ਤੀਲਾ ਕਰੀਏ ਤਹਿਤ ਇਹ ਬਿਆਨ ਦਿੱਤੇ ਜਾ ਰਹੇ ਨੇ ਤੇ ਉੱਥੇ ਹੀ ਤਿੱਖੇ ਨਿਸ਼ਾਨੇ ਜਿਹੜੇ ਕਿ ਉਹਨਾਂ ਦੇ ਵੱਲੋਂ ਸਾਧੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ ਅਸ਼ਵਨੀ ਸ਼ਰਮਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਚਾਹ ਪੀ ਰਹੀਆਂ ਸੀ। ਮੈਂ ਉਹਨਾਂ ਅੰਦਰ ਜਾ ਕੇ ਬੈਠ ਗਿਆ। ਮੈਂ ਕਿਹਾ, ਕੀ ਚੱਲ ਰਿਹਾ ਪਿੰਡਾਂ 'ਚ? ਕਿਆ ਨਸ਼ਾ ਖਤਮ ਹੋ ਗਿਆ? ਕਹਿੰਦੇ, ਮੋਏ, ਨਸ਼ਾ ਖਤਮ ਹੋ ਗਿਆ। ਮੈਂ ਇੱਥੋਂ ਦੀ ਪੁੱਛਣਾ ਚਾਹਨਾ, ਇਹ ਨਸ਼ੇ ਦੇ ਖਿਲਾਫ ਯੁੱਧ ਕੌਣ ਲੋਕ ਲੜ ਰਹੇ ਨੇ? ਨਸ਼ੇ ਦੇ ਖਿਲਾਫ ਯੁੱਧ ਕੌਣ ਕਰ ਰਿਹਾ? ਜਿਹੜਾ ਆਪੇ ਨਸ਼ੇ ਤੋਂ ਬਾਹਰ ਨਹੀਂ ਆਂਦਾ, ਜਿਹੜਾ ਆਪੇ ਨਸ਼ੇ ਤੋਂ ਬਾਹਰ ਨਹੀਂ ਆਂਦਾ, ਕਿਆ ਮੇਰੇ ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰ ਸਕਦਾ ਹੈ? ਉਹ ਪੰਜਾਬ ਨੂੰ ਨਸ਼ੇ ਤੋਂ ਮੁਕਤ ਨਹੀਂ ਕਰ ਸਕਦਾ। ਔਰ ਇਹ ਅਗਰ ਇਹਨਾਂ 'ਚ ਹਿੰਮਤ ਹੈ, ਹੁਣ ਤੱਕ ਸ਼ਾਇਆ ਕਰਨ ਕਿਤਨੇ ਵੱਡੇ ਤਸਕਰ, ਸਪਲਾਈ ਕਰਨ ਵਾਲੇ ਇਹਨਾਂ ਨੇ ਫੜੇ ਨੇ। ਇਹਨਾਂ ਦੇ ਐਮਐਲਏ ਦੇ ਉੱਤੇ ਵੀ ਗੰਭੀਰ ਆਰੋਪ ਲੱਗਦੇ ਨੇ ਕਿ ਇਹ ਜਿਹੜੇ ਤਸਕਰ ਨੇ, ਜਿਹੜੇ ਲੋਕ ਨਸ਼ੇ ਦੀ ਸਪਲਾਈ ਕਰਦੇ ਨੇ, ਇਹਨਾਂ ਦਾ ਉਹਨਾਂ ਨਾਲ ਗੱਠ ਜੋੜ ਹੈ। ਇਸ ਕਰਕੇ ਪੰਜਾਬ ਕਰਵਟ ਲੈ ਰਿਹਾ। ਪੰਜਾਬ ਇਹ ਵੀ ਪੁੱਛਦਾ ਹੈ, ਉਹ ਭੈਣਾਂ ਮੈਨੂੰ ਕਹਿਣ ਲੱਗੀਆਂ ਕਿ ਸਾਨੂੰ ਘਰ ਮੋਦੀ ਦੇ, ਸਾਡੇ ਘਰ ਦੇ ਅਨਾਜ ਦੀ ਚਿੰਤਾ ਮੋਦੀ ਕਰੇ, ਮੇਰੇ ਘਰ ਦਾ ਟਾਇਲਟ ਮੋਦੀ ਬਣਾਏ, ਮੇਰੇ ਘਰ ਨੂੰ ਮੋਦੀ ਬਣਾਏ, ਤੇ ਜੇ ਸਾਰਾ ਕੁਝ ਮੋਦੀ ਨੇ ਕਰਨਾ ਹੈ ਤੇ ਇਹ ਉਹ ਕਹਿੰਦੇ ਨਾ, ਭੱਟ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਏ, ਤੇ ਉਹ ਕਹਿੰਦੇ ਇਹ ਸਰਕਾਰ ਕੀ ਕਰਨੀ ਹੈ, ਅਸੀਂ ਸਿੱਧਾ ਮੋਦੀ ਦੀ ਸਰਕਾਰ ਪੰਜਾਬ 'ਚ ਬਣਾਈਏ ਔਰ ਪੰਜਾਬ 'ਚ ਖੁਸ਼ਹਾਲੀ ਲਾਈਏ। ਇਹ ਚਰਚਾ ਪੰਜਾਬ ਦੇ ਅੰਦਰ ਚੱਲ ਰਹੀ ਹੈ। ਪੰਜਾਬ ਦੇ ਅੰਦਰ ਹਰ ਪੰਜਾਬੀ ਇਹ ਚਾਹੁੰਦਾ ਕਿ ਪੰਜਾਬ 'ਚ ਅਮਨ ਹੋਏ, ਸ਼ਾਂਤੀ ਹੋਏ, ਭਾਈਚਾਰਾ ਹੋਏ। ਇਹ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਕਹਿੰਦੇ ਨੇ। ਮੈਂ ਕਹਿਣਾ ਚਾਹੁੰਦਾ, ਇਹਨਾਂ ਦੇ ਬਿਆਨ ਕੱਢੋ। ਜਦ ਇਹਨਾਂ ਨੇ ਸਰਕਾਰ ਬਣਾਣੀ ਸੀ, ਕੇਜਰੀਵਾਲ ਤੋਂ ਲੈ ਕੇ ਭਗਵੰਤ ਸਿੰਘ ਮਾਨ, ਹਰਜੋਤ ਬੈਂਸ, ਉਹ ਇੱਕ ਬੀਬੀ ਚੁਟਕੀਆਂ ਵੀ ਮਾਰਦੀ ਹੁੰਦੀ ਸੀ। ਔਰ ਕਈ ਉਹਨਾਂ ਨੇ ਸਰਕਾਰ ਬਣਾਉਣ ਤੋਂ ਪਹਿਲਾਂ ਇਹ ਚੈਲੰਜ ਕੀਤਾ ਸੀ ਕਿ ਸੱਤਾ ਛੱਡ ਦਿਓ, ਜੇ ਤੁਸੀਂ ਐਮਐਸਪੀ ਨਹੀਂ ਦੇ ਸਕਦੇ, ਸਾਡੀ ਸਰਕਾਰ ਬਣਨ ਦਿਓ, ਅਸੀਂ 1 ਘੰਟੇ 'ਚ ਐਮਐਸਪੀ ਦੇਵਾਂਗੇ। ਕਿਆ ਮਿਲੀ ਐਮਐਸਪੀ? ਔਰ ਇਹ ਕਹਿੰਦੇ ਆ ਕ੍ਰਿਸ਼ੀ ਸਟੇਟ ਦਾ ਸਬਜੈਕਟ ਹੈ। ਓਏ, ਹਰਿਆਣਾ ਸਾਡੇ ਚੋਂ ਨਿਕਲਿਆ, ਹਰਿਆਣਾ ਪੰਜਾਬ ਚੋਂ ਨਿਕਲਿਆ, ਹਰਿਆਣਾ ਦੇ ਅੰਦਰ ਬੀਜੇਪੀ ਦੀ ਸਰਕਾਰ ਹੈ। ਹਰਿਆਣਾ ਦੇ ਅੰਦਰ ਬੀਜੇਪੀ 24 ਫਸਲਾਂ ਦੇ ਉੱਤੇ ਐਮਐਸਪੀ ਦੇ ਰਹੀ ਹੈ ਮਿੱਤਰੋ, 24 ਫਸਲਾਂ ਤੇ। ਔਰ ਕੱਲੀ ਫਸਲਾਂ ਤੇ ਨਹੀਂ ਦੇ ਰਹੀ, ਟੀਂਡਾ, ਤੋਰੀ, ਸ਼ਿਮਲਾ ਮਿਰਚ, ਟਮਾਟਰ, ਸਬਜ਼ੀਆਂ ਤੇ ਵੀ ਐਮਐਸਪੀ ਦੇ ਰਹੀ ਹੈ। ਔਰ ਇਹਨਾਂ ਨੇ ਕਿਸਾਨਾਂ ਦਾ ਕੀ ਹਾਲ ਕਰਕੇ ਰੱਖਿਆ ਪੰਜਾਬ 'ਚ? ਕਿਆ ਇਹਨਾਂ ਨੂੰ ਕਿਸਾਨਾਂ ਦੀ ਕੋਈ ਚਿੰਤਾ? ਉਲਟਾ ਕਿਸਾਨਾਂ ਦੀ ਜ਼ਮੀਨ ਖੋਹਣ ਰਹੇ ਸੀ। ਔਰ ਅੱਜ ਇਹ ਜੋ ਮਰਜ਼ੀ ਕਹਿਣ, ਇਹ ਪੰਜਾਬ ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਪੰਜਾਬੀਆਂ ਦੀ ਜਿੱਤ ਹੈ। ਇਹਨਾਂ ਨੂੰ ਘੁਟਨਿਆਂ ਭਾਰ ਲਿਆਤਾ, ਕਿਉਂਕਿ ਪੰਜਾਬ 'ਚ ਬੋਰਡ ਲੱਗ ਗਏ ਸੀ ਕਿ ਤੁਹਾਨੂੰ ਅਸੀਂ ਅੰਦਰ ਨਹੀਂ ਵੜਨ ਦਿਆਂਗੇ। ਮਿੱਤਰੋ, ਮੈਂ ਤੁਹਾਨੂੰ ਕਹਿਣਾ ਚਾਹਨਾ, ਬੀਜੇਪੀ ਸੱਤਾ ਦੇ ਲਈ ਤਿਆਰ ਹੈ। ਅਸੀਂ ਪੋਲੀਟੀਕਲ ਪਾਰਟੀ ਹਾਂ, ਅਸੀਂ ਪੰਜਾਬ 'ਚ ਰਾਜ ਚਾਹੁੰਦੇ ਹਾਂ, ਪਰ ਅਸੀਂ ਰਾਜ ਇਹਨਾਂ ਦੀ ਤਰ੍ਹਾਂ ਭ੍ਰਸ਼ਟਾਚਾਰ ਕਰਨ ਲਈ ਨਹੀਂ ਚਾਹੁੰਦੇ। ਅਸੀਂ ਜਨਤਾ ਦੀ, ਗਰੀਬ ਦੀ, ਕਿਸਾਨ ਦੀ, ਮਜ਼ਦੂਰ ਦੀ ਸੇਵਾ ਲਈ ਰਾਜ ਚਾਹੁੰਦੇ ਹਾਂ। ਅਸੀਂ ਰਾਜ ਚਾਹੁੰਦੇ ਹਾਂ, ਅਸੀਂ ਰਾਜ ਚਾਹੁੰਦੇ ਹਾਂ ਕਿ ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਹੋਏ। ਅਸੀਂ ਰਾਜ ਚਾਹੁੰਦੇ ਹਾਂ ਕਿ ਪੰਜਾਬ ਦੇ ਅੰਦਰ ਇੰਡਸਟਰੀ ਵਧੇ ਫੁੱਲੇ। ਅਸੀਂ ਰਾਜ ਚਾਹੁੰਦੇ ਹਾਂ ਕਿ ਪੰਜਾਬ ਦਾ ਨੌਜਵਾਨ ਜਿਹੜਾ ਖੇਤ 'ਚ ਦਿਖਦਾ ਸੀ, ਜਿਹੜਾ ਬਾਰਡਰ ਤੇ ਦਿਖਦਾ ਸੀ, ਜਿਹੜਾ ਖੇਲ ਦੇ ਮੈਦਾਨ 'ਚ ਦਿਖਦਾ ਸੀ, ਉਹ ਮੇਰਾ ਨੌਜਵਾਨ ਨਾਲੀ 'ਚ ਨਾ ਡਿੱਗੇ। ਅਸੀਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਦੇਣਾ ਚਾਹੁੰਦੇ ਹਾਂ। ਅਸੀਂ ਗੁਰੂ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ, ਤੁਸੀਂ ਜਰਾ ਕਲਪਨਾ ਕਰੋ, ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ। ਬਾਬਾ ਨਾਨਕ ਦੀ ਕਿਰਪਾ ਕਿਹਦੇ ਤੇ ਹੋਈ? ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲਣ ਲਈ ਬਾਬਾ ਨਾਨਕ ਨੇ ਕਿਹਨੂੰ ਸੁਣਿਆ? ਨਰਿੰਦਰ ਭਾਈ ਮੋਦੀ ਨੂੰ। ਗੁਰਪੁੱਤਰਾਂ ਦਾ ਬਲੀਦਾਨ ਦਿਵਸ ਪੂਰੀ ਦੁਨੀਆ ਦੇ ਅੰਦਰ ਛਾ ਜਾਏ, ਇਹਦੇ ਲਈ ਕਿਹਦੀ ਸਰਕਾਰ ਦਾ ਇੰਤਜ਼ਾਰ ਕਰਨਾ ਪਿਆ? ਨਰਿੰਦਰ ਭਾਈ ਮੋਦੀ ਜੀ। ਔਰ ਨੌਵੇਂ ਪਾਤਸ਼ਾਹ ਜੀ ਦਾ ਦਿੱਲੀ ਦੇ ਅੰਦਰ ਬਲੀਦਾਨ ਦਿਵਸ ਮਨਾਉਣ ਦੇ ਲਈ ਉਹੀ ਲਾਲ ਕਿਲਾ ਚੁਣਿਆ ਜਾਂਦਾ ਹੈ। ਔਰ ਕੱਲਾ ਦੀਵਾਨ ਨਹੀਂ ਸਜਾਇਆ ਜਾਂਦਾ, ਦੇਸ਼ ਦਾ ਗ੍ਰਹਿ ਮੰਤਰੀ, ਦੇਸ਼ ਦਾ ਪ੍ਰਧਾਨ ਮੰਤਰੀ ਜਾ ਕੇ ਨਤਮਸਤਕ ਹੁੰਦਾ ਹੈ। ਔਰ ਮਿੱਤਰੋ, ਅਗਰ ਇਸ ਪੰਜਾਬ